Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਮੋਹਾਲੀ Police ਅਤੇ ਕੁਖਿਆਤ ਗੈਂਗਸਟਰ ਦੇ ਵਿਚਾਲੇ ਤਾਬੜਤੋੜ ਗੋਲੀਆਂ ਚੱਲੀਆਂ ਨੇ। Police ਦੇ ਵੱਲੋਂ ਇੱਕ ਬਦਮਾਸ਼ ਦਾ ਐਨਕਾਊਂਟਰ ਕੀਤਾ ਗਿਆ। ਜੀ ਹਾਂ, ਦੱਸ ਦਈਏ ਕਿ ਡੇਰਾ ਬੱਸੀ ਦੇ ਵਿੱਚ ਇਹ ਜਿਹੜਾ ਅਪਰਾਧੀ ਸੀਗਾ ਲੁਕਿਆ ਹੋਇਆ ਸੀ। ਮੌਕੇ ਤੇ Police ਪਹੁੰਚਦੀ ਹੈ, Police ਦੇ ਵੱਲੋਂ ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਸ ਦੇ ਵੱਲੋਂ Police ਦੀ ਪਾਰਟੀ ਦੇ ਉੱਪਰ ਗੋਲੀਆਂ ਚਲਾਈਆਂ ਜਾਂਦੀਆਂ ਨੇ। ਤਾਂ ਜਵਾਬੀ ਕਾਰਵਾਈ ਦੇ ਵਿੱਚ Police ਦੇ ਵੱਲੋਂ ਵੀ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਕਾਰਨ ਇੱਕ ਗੋਲੀ ਇਸ ਬਦਮਾਸ਼ ਦੇ ਲੱਗੀ ਹੈ ਤੇ ਇਸ ਸਮੇਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ। ਤਾਂ ਜਾਣਕਾਰੀ ਮੁਤਾਬਕ ਇਸ ਗੈਂਗਸਟਰ ਦਾ ਨਾਮ ਜਿਹੜਾ ਆ ਸੁਮਿਤ ਬਿਸ਼ਨੋਈ ਦੱਸਿਆ ਜਾ ਰਿਹਾ, ਜੋ ਕਿ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਹੈ, ਤਾਂ ਉਸਦੇ ਕਹੇ ਤੇ ਹੀ ਸਾਰਾ ਕੰਮ ਕਰਦਾ ਹੈ। ਜਾਣਕਾਰੀ ਮੁਤਾਬਕ ਹਨੂਮਾਨਗੜ੍ਹ ਦੇ ਵਿੱਚ ਅਠਾਰਾਂ ਪੰਜ ਦੋ ਹਜ਼ਾਰ ਪੱਚੀ ਨੂੰ ਇੱਕ ਕਤਲ ਹੋਇਆ ਸੀ। ਉਸ ਮਾਮਲੇ ਦੇ ਵਿੱਚ ਇਸ ਸੁਮਿਤ ਬਿਸ਼ਨੋਈ ਦਾ ਨਾਮ ਬੋਲਦਾ ਸੀ। Police ਜਿਹੜੀ ਹੈ ਲਗਾਤਾਰ ਇਸ ਦੀ ਭਾਲ ਕਰ ਰਹੀ ਸੀ, ਰਾਜਸਥਾਨ Police ਵੀ ਇਸ ਦੀ ਭਾਲ ਕਰ ਰਹੀ ਸੀ। ਤਾਂ ਏਜੀਟੀਐਫ ਅਤੇ ਮੋਹਾਲੀ Police ਦੇ ਵੱਲੋਂ ਅੱਜ ਸਾਂਝਾ ਆਪਰੇਸ਼ਨ ਕੀਤਾ ਗਿਆ। ਡੇਰਾ ਬੱਸੀ ਵਿਖੇ ਸਥਿਤ ਇੱਕ ਪੀਜੀ ਦੇ ਵਿੱਚ ਇਹ ਜਿਹੜਾ ਗੈਂਗਸਟਰ ਸੀਗਾ ਲੁਕਿਆ ਹੋਇਆ ਸੀ। Police ਨੂੰ ਸੂਚਨਾ ਮਿਲਦੀ ਹੈ, ਮੌਕੇ ਤੇ Police ਪ੍ਰਸ਼ਾਸਨ ਪਹੁੰਚਦਾ ਹੈ, ਮੁਲਾਜ਼ਮ ਪਹੁੰਚਦੇ ਨੇ, ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਬਦਲੇ ਦੇ ਵਿੱਚ ਇਸ ਦੇ ਵੱਲੋਂ ਤਾਬੜਤੋੜ ਗੋਲੀਆਂ ਜਿਹੜੀਆਂ ਨੇ Police ਪਾਰਟੀ ਦੇ ਉੱਪਰ ਚਲਾਈਆਂ ਜਾਂਦੀਆਂ ਨੇ। ਮੌਕੇ ਤੇ Police ਪਾਰਟੀ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ, ਤਾਂ ਇੱਕ ਗੋਲੀ ਜਿਹੜੀ ਇਸ ਬਦਮਾਸ਼ ਦੇ ਲੱਗੀ ਆ। ਮੌਕੇ ਤੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਤੇ ਇਸ ਨੂੰ ਇਸ ਸਮੇਂ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਜਿਹੜਾ ਆ ਕਰਵਾਇਆ ਗਿਆ। ਦੱਸ ਦਈਏ ਕਿ ਕੁਖਿਆਤ ਗੈਂਗਸਟਰ ਸੀਗਾ, ਲਾਰੈਂਸ ਬਿਸ਼ਨੋਈ ਗਰੁੱਪ ਦੇ ਨਾਲ ਸੰਬੰਧ ਰੱਖਦਾ ਸੀਗਾ। ਰਾਜਸਥਾਨ ਦੇ ਹਨੂਮਾਨਗੜ੍ਹ ਦੇ ਵਿੱਚ ਅਠਾਰਾਂ ਪੰਜ ਦੋ ਹਜ਼ਾਰ ਪੱਚੀ ਨੂੰ ਇੱਕ ਕਤਲ ਹੁੰਦਾ ਹੈ, ਤਾਂ ਉਸ ਦੇ ਵਿੱਚ ਇਸ ਮੁਲਜ਼ਮ ਦਾ ਨਾਮ ਬੋਲ ਰਿਹਾ ਸੀ। Police ਜਿਹੜੀ ਹੈ ਲਗਾਤਾਰ ਇਸ ਦੀ ਭਾਲ ਕਰ ਰਹੀ ਸੀ, ਪਰ ਲੰਮੇ ਸਮੇਂ ਤੋਂ ਫਰਾਰ ਚੱਲ ਰਿਹਾ ਸੀ, ਜਿਸ ਤੋਂ ਬਾਅਦ Police ਨੂੰ ਇਤਲਾਹ ਮਿਲਦੀ ਹੈ, ਏਜੀਟੀਐਫ ਅਤੇ ਮੋਹਾਲੀ Police ਜਿਹੜੀ ਹੈ ਸਾਂਝਾ ਆਪਰੇਸ਼ਨ ਕਰਦੀ ਹੈ, ਇਸ ਨੂੰ ਫੜਨ ਦੇ ਲਈ ਨਿਕਲਦੀ ਹੈ। ਡੇਰਾ ਬੱਸੀ ਵਿਖੇ ਇੱਕ ਪੀਜੀ ਦੇ ਵਿੱਚ ਲੁਕਿਆ ਹੋਇਆ ਸੀ, ਉੱਥੇ ਇਸ ਦੇ ਵੱਲੋਂ Police ਦੇ ਉੱਪਰ ਫਾਇਰਿੰਗ ਕੀਤੀ ਜਾਂਦੀ ਹੈ, ਤਾਂ ਮੌਕੇ ਤੇ Police ਦੇ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਗੋਲੀ ਜਿਹੜੀ ਹੈ ਇਸ ਗੈਂਗਸਟਰ ਦੇ ਲੱਗੀ ਹੈ। ਸੁਮਿਤ ਬਿਸ਼ਨੋਈ ਜਿਹੜਾ ਹੈ ਇਸ ਕੁਖਿਆਤ ਗੈਂਗਸਟਰ ਦਾ ਨਾਮ ਦੱਸਿਆ ਜਾ ਰਿਹਾ, ਜਿਸ ਦਾ ਕਿ Police ਦੇ ਵੱਲੋਂ ਐਨਕਾਊਂਟਰ ਕੀਤਾ ਗਿਆ।